ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਜਿਹੜੀ ਵੀਡੀਓ ਹੈਗੀ, ਉਹ ਪੁਰਾਣੇ ਆਧਾਰ ਕਾਰਡ ਦੇ ਉੱਤੇ ਆ ਵੀ ਪੁਰਾਣਾ ਆਧਾਰ ਕਾਰਡ ਹੈ ਕਿਹੜਾ, ਉਹਦੀ ਆਪਾਂ ਪਹਿਚਾਣ ਕਿਵੇਂ ਕਰਨੀ ਹੈ ਤੇ ਉਹਨੂੰ ਆਪਾਂ ਜਿਹੜਾ ਸਹੀ ਕਿਵੇਂ ਕਰਨਾ ਵਾ, ਸਾਰੀ ਆਪਾਂ ਜਿਹੜੀ ਡਿਟੇਲ ਸਮਝਾਵਾਂਗੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਪਾਂ ਹੁਣ ਗੱਲ ਕਰਨੀ ਜਿਹੜੀ ਆਧਾਰ ਕਾਰਡ ਦੀ। ਆਪਾਂ ਥੋੜਾ ਜਿਹਾ ਪਿੱਛੇ ਚਲੇ ਜਾਂਦੇ ਆ, ਜਿਵੇਂ 25 ਕੁ ਸਾਲ ਪਹਿਲਾਂ ਜਿਹੜੇ ਆਧਾਰ ਕਾਰਡ ਬਣਨੇ ਸਟਾਰਟ ਹੋਏ ਸੀਗੇ, ਉਦੋਂ ਕੀ ਹੋਇਆ, ਜਿਹੜੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਸੀਗੀਆਂ ਆਧਾਰ ਕਾਰਡ ਬਣਾਉਣ ਲਈ, ਉਦੋਂ ਉਹਨਾਂ ਨੇ ਜੋ ਆਪਾਂ ਤਰੀਕ ਲਿਖ ਦਿੱਤੀ, ਉਹਨਾਂ ਨੂੰ ਦੱਸੀ, ਕਿਉਂਕਿ ਪੁਰਾਣੇ ਬਜ਼ੁਰਗਾਂ ਕੋਲ ਵੀ ਉਦੋਂ ਕੋਈ ਡੇਟ ਆਫ ਬਰਥ ਦਾ ਪੂਰਾ ਪ੍ਰੂਫ ਨਹੀਂ ਹੁੰਦਾ ਸੀਗਾ। ਉਹਨਾਂ ਨੇ ਜਿੰਨੀ 1975, 62, 65 ਜਿੰਨੀ ਕੁ ਕਹੀ, ਉਹ ਓਨੀ ਲਿਖੀ ਗਈ। ਨਾ ਉਹਨਾਂ ਨੇ ਉਦੋਂ ਆਪਾਂ ਕੋਲੋਂ ਡਾਕੂਮੈਂਟ ਲਏ। ਤੇ ਦੂਜੀ ਗੱਲ ਹੋਈ ਵੀ ਆਪਾਂ ਉਹਦੇ ਉੱਤੇ ਉਹਨਾਂ ਨੇ ਜਦੋਂ ਬਣਾਏ ਆ, ਇਕੱਲੇ ਜਿਹੜੇ ਪਿਛਲੇ ਸੰਨ ਹੀ ਲਿਖੇ ਗਏ, ਜਿਵੇਂ 1972, 75, ਤੁਹਾਡੀ ਜਿਹੜੀ ਤਰੀਕ ਸੀ ਉਹ ਨਹੀਂ ਲਿਖੀ ਗਈ, ਡੇਟ ਆਫ ਬਰਥ ਦਾ ਮਹੀਨਾ ਨਹੀਂ ਲਿਖਿਆ ਗਿਆ। ਉਹ ਉਸੇ ਤਰ੍ਹਾਂ ਹੀ ਜਿਹੜਾ ਆਧਾਰ ਕਾਰਡ ਉੱਤੇ ਬਣ ਕੇ ਚੜ ਗਏ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਹੌਲੀ ਹੌਲੀ ਇਹਦੇ ਵਿੱਚ ਅਪਡੇਸ਼ਨ ਸਟਾਰਟ ਹੋਈ ਆਧਾਰ ਕਾਰਡ ਦੇ ਵਿੱਚ, ਆਧਾਰ ਕਾਰਡ ਅਪਡੇਟ ਹੋਣਾ ਸਟਾਰਟ ਹੋਇਆ, ਤੇ ਉਦੋਂ ਪ੍ਰੋਬਲਮ ਇਹ ਆ ਗਈਆਂ, ਜਿਨ੍ਹਾਂ ਦੇ ਸੰਨ ਸੀਗੇ ਗਲਤ ਲਿਖੇ ਹੋਏ, ਉਹ ਜਦੋਂ ਉਹਨਾਂ ਨੇ ਉਹਨਾਂ ਨਾਲ ਰਲਾਉਣੇ ਚਾਹੇ ਆਪਣੇ ਡਾਕੂਮੈਂਟ ਦੇ ਨਾਲ, ਉਹ ਨਹੀਂ ਰਲੇ। ਉਸ ਤੋਂ ਬਾਅਦ ਚਲੋ ਪਹਿਲਾਂ ਤਾਂ ਸਟਾਰਟਿੰਗ 'ਚ ਹੁੰਦੇ ਰਹੇ ਸਹੀ, ਪਰ ਹੌਲੀ ਹੌਲੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆ ਕੇ ਕੀ ਹੋਇਆ ਤੇ ਤੁਹਾਡੀ ਜਿਹੜਾ ਸਰਟੀਫਿਕੇਟ ਉੱਤੇ ਜਿਹੜੀ ਡੇਟ ਆਫ ਬਰਥ ਸੀ ਉਹ ਹੋਰ ਆ ਤੇ ਆਧਾਰ ਕਾਰਡ ਉੱਤੇ ਉਹ ਪਹਿਲਾਂ ਵਾਲੀ ਜਿਹੜੀ ਲਿਖੀ ਲਿਖਾਈ ਸੀ ਉਹ ਉਵੇਂ ਹੀ ਚੱਲੀ ਜਾਂਦੀ ਸੀਗੀ। ਉਹਦੇ ਨਾਲ ਕੀ ਹੋ ਗਿਆ, ਤੁਸੀਂ ਪੈਨ ਕਾਰਡ ਜਿਹੜੇ ਉਹ ਬਣਾ ਲਏ, ਉਹ ਤਰੀਕ ਹੋਰ ਬਣ ਗਈ, ਜਾਂ ਹੋਰ ਡਾਕੂਮੈਂਟ ਜਿਹੜਾ ਤੁਹਾਡਾ ਵੋਟਰ ਕਾਰਡ ਆ ਉਹਦੇ ਤੇ ਹੋਰ ਹੋ ਗਿਆ। ਸਾਰੀਆਂ ਜਿਹੜੀਆਂ ਤਰੀਕਾਂ ਸੀਗੀਆਂ ਉਹ ਅਲੱਗ-ਅਲੱਗ ਹੋ ਗਈਆਂ। ਉਹਦੇ ਨਾਲ ਪ੍ਰੋਬਲਮਾਂ ਇਹ ਆਈਆਂ ਵੀ ਜਦੋਂ ਤੁਸੀਂ ਬੈਂਕ ਵਿੱਚ ਜਾਂ KYC ਕਰਾਉਣ ਲਈ ਜਾਂ ਕੋਈ ਹੋਰ ਡਾਕੂਮੈਂਟ ਲਈ ਜਾਂਦੇ ਸੀਗੇ, ਉਹ ਜਿਹੜੇ ਤੁਹਾਡੀ ਡਾਕੂਮੈਂਟ the date of birth ਸੀ ਸਾਰਿਆਂ ਦੀ, ਉਹ ਅਲੱਗ-ਅਲੱਗ ਹੋ ਗਈ। ਤੇ ਜਾਂ ਜਿਵੇਂ ਤੁਸੀਂ ਡੇਟ ਆਫ ਬਰਥ, ਜਿਨ੍ਹਾਂ ਦੇ ਪੁਰਾਣੇ ਆਧਾਰ ਕਾਰਡ ਬਣੇ ਸੀ ਉਹ ਪੁਰਾਣੇ ਰਹਿ ਗਏ, ਜਿਵੇਂ ਡੇਟ ਆਫ ਬਰਥ 1954 ਲਿਖੀ ਹੈ, 64 ਲਿਖੀ ਹੈ, 65 ਲਿਖੀ ਹੈ ਜਾਂ 66 ਲਿਖੀ ਹੈ, ਉਹ ਉਦਾਂ ਡੇਟ ਆਫ ਦਾ ਜਿਹੜਾ ਬਰਥ ਦਾ ਸੰਨ ਹੀ ਸੀਗਾ ਪਿਛਲਾ, ਉਹੀ ਲਿਖਿਆ ਹੋਇਆ ਸੀ, ਉਹਨੂੰ ਪ੍ਰੋਪਰ ਲਿਖਿਆ ਨਹੀਂ। ਨਾ ਪੁਰਾਣੇ ਬਜ਼ੁਰਗਾਂ ਕੋਲੇ ਜਾਂ ਕਈ ਬੰਦਿਆਂ ਕੋਲੇ ਹੈ ਹੀ ਨਹੀਂ ਉਹਨਾਂ ਦਾ ਪ੍ਰੂਫ, ਕਿਉਂਕਿ ਉਹ ਜਾਂ ਤਾਂ ਪੜ੍ਹੇ ਨਹੀਂ ਹੈਗੇ ਵਿਚਾਰੇ, ਠੀਕ ਹੈ, ਜਾਂ ਉਹਨਾਂ ਕੋਲ ਪੜ੍ਹੇ ਸੀ, ਉਹ ਸਰਟੀਫਿਕੇਟ ਆਪਣੇ ਗਵਾ ਚੁੱਕੇ ਆ। ਉਹਨਾਂ ਕੋਲੇ ਕੋਈ ਸਾਧਨ ਹੀ ਨਹੀਂ ਰਿਹਾ ਵੀ ਉਹ ਡੇਟ ਆਫ ਬਰਥ ਜਿਹੜਾ ਉਹ ਤੇ ਕਿਵੇਂ ਚੇਂਜ ਕਰਨ। ਤੇ ਉਹਦੇ ਨਾਲ ਕੀ ਹੋਇਆ, ਹੁਣ ਜਿਹੜੀ ਨਵੇਂ ਯੁੱਗ ਦੇ ਵਿੱਚ ਜਾਣੀ ਕਿ ਸਰਕਾਰ ਨੇ ਕੀ ਕੀਤਾ, ਜਿਹੜਾ ਆਧਾਰ ਕਾਰਡ ਉਹ ਕੰਪਲਸਰੀ ਕਰਤਾ ਵੀ ਜੇ ਤੁਸੀਂ ਅਪਡੇਟ ਨਹੀਂ ਕਰਾਉਂਦੇ, ਪ੍ਰੋਪਰ ਨਹੀਂ ਹੈਗਾ, ਤੁਹਾਡੀ ਡੇਟ ਆਫ ਬਰਥ ਨਹੀਂ ਚੜ੍ਹੀ ਹੋਈ, ਜਿਵੇਂ ਤੁਹਾਡੀ ਡੇਟ ਆਫ ਬਰਥ ਮੰਨ ਲਓ 5 ਤਰੀਕ ਆ, 10ਵਾਂ ਮਹੀਨਾ, 1982, 85 ਕੁਝ ਵੀ ਹੈਗੀ ਲਾਸਟ ਵਾਲੀ, ਉਹ ਪੂਰੀ ਨਹੀਂ ਉੱਤੇ ਆਉਂਦੀ ਤਾਂ ਉਹਨੂੰ ਉਹ ਵੈਲਿਡ ਨਹੀਂ ਮੰਨਦੇ। ਜਿਵੇਂ 1962 ਜਾਂ 72, 85, 1900 ਲਿਖਿਆ ਕੱਲਾ ਜਿਹੜਾ ਆਧਾਰ ਕਾਰਡ ਉੱਤੇ, ਉਹ ਵੈਲਿਡ ਨਹੀਂ ਹੈਗਾ। ਜਦੋਂ ਵੀ ਤੁਸੀਂ KYC ਕਰਾਉਣ ਜਾਓਗੇ, ਉਹ ਤਾਂ ਬੈਂਕ ਵਾਲੇ ਤੁਹਾਡੇ ਤੋਂ ਇਹੀ ਕਹਿਣਗੇ ਵੀ ਤੁਸੀਂ ਜਿਹੜੀ ਪੂਰੀ ਡੇਟ ਆਫ ਬਰਥ ਵਾਲਾ ਲੈ ਕੇ ਆਓ, ਜਾਂ ਪੈਨ ਕਾਰਡ, ਕਿਉਂਕਿ ਹੁਣ ਪੈਨ ਕਾਰਡ ਵੀ ਨਾਲ ਲੱਗਣ ਲੱਗ ਗਿਆ। ਪੈਨ ਕਾਰਡ ਦੀ ਜਿਹੜੀ ਡੇਟ ਆਫ ਬਰਥ ਆ, ਉਹ ਤੇ ਹੁੰਦੀ ਆ। ਉਹ ਜਿਹੜੀ ਪਿੱਛੇ ਜੇ ਕੀ ਹੋਇਆ ਵੀ ਕੈਫੇ ਵਾਲਿਆਂ ਨੇ ਜਿਹੜੇ ਪੈਨ ਕਾਰਡ ਸੀ, ਉਹ ਆਪਣੀ ਮਰਜ਼ੀ ਨਾਲ ਜਿਹੜੀਆਂ ਪਿੱਛੇ ਉਦੋਂ ਡੇਟ ਆਫ ਬਰਥ ਲੱਗ ਜਾਂਦੀ ਸੀ ਆਪਣੇ ਆਪ ਹੀ, ਜਿੰਨੀ ਪਾਤੀ ਉਹ ਚੱਕ ਲੈਂਦੇ ਸੀਗੇ। ਤੇ ਹੁਣ ਸੌਫਟਵੇਅਰ ਇਦਾਂ ਦੇ ਆ ਗਏ ਵੀ ਉਹ ਆਪਣੇ ਆਪ ਡੇਟ ਆਫ ਬਰਥ ਚੱਕਦੇ ਨਹੀਂ ਜਦ ਤੱਕ ਪ੍ਰੂਫ ਨਹੀਂ ਦਿੰਦੇ। ਪ੍ਰੂਫ ਦੇ ਆਧਾਰ ਤੇ ਕੀ ਲੱਗਦਾ ਸੀ? ਪ੍ਰੂਫ ਦੇ ਆਧਾਰ ਤੇ ਆਪਣਾ ਆਧਾਰ ਕਾਰਡ ਲੱਗਦਾ ਸੀ। ਤੇ ਜਦੋਂ ਤੱਕ ਆਪਣਾ ਆਧਾਰ ਕਾਰਡ ਹੀ ਨਹੀਂ ਸਹੀ, ਤਾਂ ਉਹ ਤੋਂ ਅੱਗੇ ਕੰਮ ਤੁਰਦਾ ਹੀ ਨਹੀਂਗਾ। ਤੇ ਇਹ ਬਹੁਤ ਵੱਡੀ ਪ੍ਰੋਬਲਮ ਆ ਰਹੀ ਆ ਹੁਣ, ਤੇ ਬਹੁਤੇ ਲੋਕਾਂ ਨਾਲ ਇਹ ਚੀਜ਼ ਹੋ ਰਹੀ ਆ। ਤੇ ਜੇ ਕਿਸੇ ਕੋਲ ਡੇਟ ਆਫ ਬਰਥ ਨਹੀਂ, ਤਾਂ ਹੁਣ ਉਹਨਾਂ ਨੇ ਕੀ ਕੀਤਾ ਜਿਹੜੇ ਆਧਾਰ ਕਾਰਡ ਸਾਈਟ ਵਾਲਿਆਂ ਨੇ, ਤੁਸੀਂ ਸੰਨ ਉੱਪਰ ਪਿਛਲਾ ਲਿਖਿਆ ਸੀਗਾ 1965, ਤਾਂ ਉਹ ਉੱਪਰਲੀ ਤਰੀਕ ਤੁਹਾਡੀ ਭਾਵੇਂ ਕੋਈ ਵੀ ਆ ਜਿਹੜੀ ਡੇਟ ਆਫ ਬਰਥ ਦੀ, ਤਾਂ ਜੇ ਤੁਸੀਂ ਉਹਨਾਂ ਨੂੰ ਪ੍ਰੂਫ ਨਹੀਂ ਦਿੰਦੇ, ਉਹਨਾਂ ਨੇ ਆਟੋਮੈਟਿਕਲੀ ਪਹਿਲਾਂ ਇੱਕ ਤਰੀਕ ਤੇ ਪਹਿਲਾ ਹੀ ਮਹੀਨਾ ਲਾ ਕੇ ਉਹਨਾਂ ਨੇ 1/1/1985 ਜਾਂ 65, ਜਿੰਨਾ ਵੀ ਤੁਹਾਡਾ ਉਹ ਕਰਤੀ। ਉਹਦੇ ਨਾਲ ਹੁਣ ਤੁਹਾਡੇ ਡਾਕੂਮੈਂਟ ਨਾ ਉਹ ਮੈਚ ਨਹੀਂ ਕਰਦੇ, ਠੀਕ ਆ। ਇਸ ਕਰਕੇ ਜਿਵੇਂ ਹੁਣ ਮੈਂ ਅੱਜ ਜਿਹੜੀ ਗੱਲ ਕਰ ਰਿਹਾ ਵੀ ਜਿਹੜੇ ਪੁਰਾਣੇ ਆਧਾਰ ਕਾਰਡ ਆ, ਉਹ ਤੁਸੀਂ ਉਹਨਾਂ ਨੂੰ ਸੋਧ 'ਚ ਲੈ ਕੇ ਆਓ, ਕਿਉਂਕਿ ਸੋਧ ਲਿਆਏ ਬਿਨਾਂ ਤੁਹਾਡਾ ਇਹ ਗਤੀ ਨਹੀਂ ਹੋਣੀ, ਇਹ ਨਹੀਂ ਪਾਰ ਉਤਾਰਾ ਹੋਣਾ। ਕਿਉਂਕਿ ਕਈ ਲੋਕਾਂ ਨੂੰ ਡਾਊਟ 'ਚ ਆ ਵੀ ਸਾਡੇ ਆਧਾਰ ਕਾਰਡ ਬਣੇ ਆ, ਫੋਟੋ ਹੈਗੀ, ਸਾਰਾ ਕੁਝ ਸਹੀ ਆ, ਪਰ ਉਹ ਉਹਨਾਂ ਨੂੰ ਨੌਲੇਜ ਦੀ ਥੋੜੀ ਜਿਹੀ ਕਮੀ ਹੋਣ ਕਾਰਨ ਲਾ ਲਓ ਜਾਂ ਉਹਨਾਂ ਨੂੰ ਇਹਦੇ ਪ੍ਰਤੀ ਜਾਣਕਾਰੀ ਨਹੀਂ ਹੈਗੀ ਪੂਰੀ, ਉਹ ਆਧਾਰ ਕਾਰਡ ਅਪਡੇਟ ਨਹੀਂ ਕਰਾ ਰਹੇ। ਤੇ ਇਹਦਾ ਜਿਹੜਾ ਬੈਨੀਫਿਟ ਆ, ਜਿਹੜਾ ਨੁਕਸਾਨ ਹੋ ਰਿਹਾ ਵਾ। ਤੇ ਇਸੇ ਕਰਕੇ ਤੁਸੀਂ ਜਿਹੜੇ ਆਧਾਰ ਕਾਰਡ ਆ, ਉਹਨਾਂ ਨੂੰ ਆਪਣਾ ਪ੍ਰੋਪਰ ਜਿਹੜਾ ਅਪਡੇਟ ਕਰੋ, ਉਹਦੀ ਡੇਟ ਆਫ ਬਰਥ ਪੂਰੀ ਕਰੋ, ਕਿਉਂਕਿ ਆਧਾਰ ਕਾਰਡ ਦੇ ਨਾਲ ਹੀ ਤੁਹਾਡੀ ਜਿਹੜੀ ਅੱਗੇ ਵਾਲੇ ਡਾਕੂਮੈਂਟ ਆ, ਜਿਵੇਂ ਪੈਨ ਕਾਰਡ ਹੋ ਗਿਆ, ਉਹ ਵੀ ਆਧਾਰ ਕਾਰਡ ਤੋਂ ਹੀ ਬਣਨਾ, ਤੇ ਜਿਹੜਾ ਵੋਟਰ ਕਾਰਡ ਆ, ਉਹਦੇ ਲਈ ਵੀ ਜਿਹੜਾ ਆਧਾਰ ਕਾਰਡ ਹੀ ਲੱਗਣਾ। ਇਸ ਕਰਕੇ ਜਿਹੜਾ ਆਧਾਰ ਕਾਰਡ ਆ, ਅਪਡੇਟ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਜਿਹੜੇ ਆਪਣੇ ਤੁਸੀਂ ਜਿਹੜੇ ਪੁਰਾਣੇ ਆਧਾਰ ਕਾਰਡ ਆ, ਉਹਨਾਂ ਨੂੰ ਅਪਡੇਟ ਕਰੋ, ਉਹਨਾਂ ਤੇ ਜਿਹੜੀ ਡੇਟ ਆਫ ਬਰਥ ਪੂਰੀ ਸੈੱਟ ਸਹੀ ਕਰੋ ਉਹਦੀ, ਠੀਕ ਹੈ। ਨਹੀਂ ਤਾਂ ਫਿਰ ਆਉਣ ਵਾਲੇ ਸਮੇਂ 'ਚ ਤੁਹਾਡੀ ਮੁਸ਼ਕਲ ਫਿਰ ਵੱਧ ਸਕਦੀ ਆ। ਇਹ ਚੀਜ਼ ਨੂੰ ਸੀਰੀਅਸ ਲਓ, ਕਿਉਂਕਿ ਇਕੱਲਾ ਜਿਹੜਾ ਡੇਟ ਆਫ ਬਰਥ ਦੇ ਉੱਤੇ ਜਿਹੜਾ ਤੁਹਾਡਾ ਇਕੱਲਾ ਈਅਰ ਲਿਖਿਆ ਹੋਇਆ, ਜਿਵੇਂ 1985 ਆ, 65 ਆ, ਕੋਈ ਵੀ ਈਅਰ ਆ ਤੁਹਾਡਾ ਪਿਛਲਾ ਲਿਖਿਆ ਹੋਇਆ, ਉਹ ਤੁਹਾਡਾ ਬਿਲਕੁਲ ਜ਼ੀਰੋ ਆ ਉਹਦੀ ਵੈਲਿਊ ਆਧਾਰ ਕਾਰਡ ਦੀ। ਜਿਹੜੇ ਪੁਰਾਣੇ ਆਧਾਰ ਕਾਰਡ ਆ, ਉਹ ਨਾ ਤੁਹਾਡੇ ਚੱਲਣੇ ਆ ਆਉਣ ਵਾਲੇ ਸਮੇਂ 'ਚ, ਠੀਕ ਹੈ। ਤੇ ਉਹਦੇ ਲਈ ਫਿਰ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਆਪਣੇ ਸਭ ਤੋਂ ਪਹਿਲਾਂ ਜਿਹੜਾ ਆਧਾਰ ਕਾਰਡ ਆ, ਉਹਨੂੰ ਅਪਡੇਟ ਕਰੋ, ਉਹ ਤੇ ਜਿਹੜੀ ਡੇਟ ਆਫ ਬਰਥ ਆ, ਉਹ ਪੂਰੀ ਕਰੋ, ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਇਹ ਜਾਣਕਾਰੀ ਹੈ ਜਿਹੜੀ ਹਰ ਇੱਕ ਤੱਕ ਪਹੁੰਚ ਸਕੇ। ਧੰਨਵਾਦ ਜੀ।